ਪੰਜਾਬ ਦੇ ਜੋ ਨੌਜਵਾਨ ਡਿਪੋਰਟ ਕੀਤੇ ਗਏ ਨੇ, ਉਸ ਨੂੰ ਲੈ ਕੇ ਲਗਾਤਾਰ ਸਵਾਲ ਪੰਜਾਬ ਸਰਕਾਰ ਦੇ ਉੱਤੇ ਖੜੇ ਹੋਏ ਹੋਏ ਨੇ ਤੇ ਹੁਣ ਜੋ ਨੌਜਵਾਨ ਪੰਜਾਬ ਦੇ ਵਿੱਚ ਮੁੜ ਪਰਤੇ ਨੇ, ਪੰਜਾਬ ਸਰਕਾਰ ਯਾਨੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਉਹਨਾਂ ਨੌਜਵਾਨਾਂ ਦੀ ਬਾਂਹ ਫੜਨੀ ਚਾਹੀਦੀ ਹੈ ਤੇ ਉਹਨਾਂ ਦੇ ਹੱਕ ਦੇ ਵਿੱਚ ਕੋਈ ਨਾ ਕੋਈ ਵੱਡਾ ਐਲਾਨ ਕਰਨਾ ਚਾਹੀਦਾ ਹੈ। ਤੇ ਦੱਸ ਦਈਏ ਕਿ ਹੁਣ ਕਿਸਾਨ ਆਗੂ ਵੀ ਲਗਾਤਾਰ ਉਸ ਨੌਜਵਾਨਾਂ ਦੇ ਹੱਕ ਦੇ ਵਿੱਚ ਨੇ ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਕੰਗਲਾ ਹੋ ਚੁੱਕਿਆ ਹੈ ਤੇ ਉੱਥੇ ਹੀ ਵਿਦੇਸ਼ਾਂ ਨੂੰ ਅੱਜ ਦੀ ਪੀੜ੍ਹੀ ਬਹੁਤ ਭੱਜਦੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦਿਨੋਂ ਦਿਨ ਜੇਕਰ ਨਾ ਵਧਦੀ ਤਾਂ ਅਜਿਹੇ ਕਦਮ ਅੱਜ ਦੇ ਨੌਜਵਾਨ ਨਾ ਚੱਕਦੇ, ਤੇ ਜਿਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਦੇ ਉੱਤੇ ਕਈ ਸਵਾਲ ਖੜੇ ਹੁੰਦੇ ਜਾ ਰਹੇ ਨੇ ਤੇ ਉੱਥੇ ਹੀ ਕਿਸਾਨ ਆਗੂ ਵੀ ਲਗਾਤਾਰ ਉਸ ਨੌਜਵਾਨਾਂ ਦੇ ਹੱਕ ਦੇ ਵਿੱਚ ਦਿਖਾਈ ਦੇ ਰਹੇ ਨੇ। ਤੇ ਆਓ ਤੁਹਾਨੂੰ ਸੁਣਾਉਂਦੇ ਆ ਕਿਸਾਨ ਆਗੂਆਂ ਦਾ ਕੀ ਕਹਿਣਾ ਹੈ।
ਪੰਜਾਬ ਦੀ ਤਰਾਸਦੀ ਆ ਵੀ ਜਿੰਨੇ ਵੀ ਪੰਜਾਬ ਦੇ ਹਾਕਮ ਆਏ ਆ, ਉਹਨਾਂ ਨੇ ਵਾਅਦੇ ਬਹੁਤ ਵੱਡੇ ਵੱਡੇ ਕੀਤੇ ਆ, ਪਰ ਉਹਨਾਂ ਨੂੰ ਵਾਅਦਿਆਂ ਨੂੰ ਵਫਾ ਕਰਨ ਦੀ ਕਦੀ ਵੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਹਰੇਕ ਨੇ ਵੋਟਾਂ ਲੈ ਕੇ ਆਪਣਾ ਜਿਹੜਾ ਵਾ ਉਹ ਘਰ ਭਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਵਾ, ਸਗੋਂ ਖਿਲਵਾੜ ਕੀਤੀ ਆ ਵੋਟਾਂ ਲੈਣ ਤੋਂ ਬਾਅਦ। ਇਵੇਂ ਹੀ ਪਿਛਲੇ 78 70 ਸਾਲ ਤੋਂ ਹੁੰਦਾ ਰਿਹਾ ਤੇ ਉਹਦੇ ਨਾਲ ਜਿਹੜਾ ਪ੍ਰਵਾਸ ਵਾ ਉਹ ਲਗਾਤਾਰ ਜਾਰੀ ਰਿਹਾ, ਕਿਉਂਕਿ ਜੋਤਾਂ ਛੋਟੀਆਂ ਹੋਈ ਗਈਆਂ, ਹਾਲਾਤ ਦਿਨੋਂ ਦਿਨ ਮਾੜੇ ਹੋਏ ਗਏ, ਨਸ਼ਿਆਂ ਦਾ ਜਿਹੜਾ ਵਾ ਉਹ ਇੱਥੇ ਬੋਲਬਾਲਾ ਹੋ ਗਿਆ ਤੇ ਨਸ਼ਿਆਂ ਤੋਂ ਡਰਦਿਆਂ ਨੇ ਮਾਪਿਆਂ ਨੇ ਪੁੱਤਾਂ ਨੂੰ ਮਹਿੰਗੇ ਭਾਅ ਦੀਆਂ ਜ਼ਮੀਨਾਂ ਜਿਹੜੀਆਂ ਉਹ ਸਸਤੇ ਭਾਅ ਦੇ ਵਿੱਚ ਵੇਚ ਕੇ 40 40, 45 45, 50 50 ਲੱਖ ਰੁਪਈਆ ਲਾ ਕੇ ਬਾਹਰ ਨੂੰ ਜਿਹੜਾ ਵਾ ਡੌਂਕੀ ਲਵਾ ਕੇ ਵੀ ਕੱਢੇ। ਉਹਦੇ ਵਿੱਚੋਂ ਟਰੰਪ ਸਰਕਾਰ ਨੇ, USA ਨੇ ਜਿਹੜਾ ਹੁਣ ਪੱਤਾ ਖੇਡਦਿਆਂ ਵਾਪਸੀ ਦੀਆਂ ਟਿਕਟਾਂ ਕਟਾਈਆਂ ਵਾ ਤੇ ਜਿਹੜਾ ਕੱਲ 205 ਦਾ ਜਹਾਜ਼ ਭਰ ਕੇ ਅੰਮ੍ਰਿਤਸਰ ਲੱਥਾ, ਉਹਦੇ ਵਿੱਚ 30 ਪੰਜਾਬੀ ਨੇ ਔਰ 33 ਹਰਿਆਣੇ ਦੇ ਨੇ, ਉਹ ਵੀ ਪੰਜਾਬੀ ਨੇ, ਔਰ 3 ਚੰਡੀਗੜ੍ਹ ਦੇ ਨੇ। ਮਤਲਬ ਵੱਡੀ ਗਿਣਤੀ ਜਿਹੜੀ ਆ ਉਹ ਉੱਤਰੀ ਭਾਰਤ ਦੇ ਖਿੱਤੇ ਦੀ ਆ। ਸੋ ਇਹਦੇ ਤੇ ਪੰਜਾਬ ਸਰਕਾਰ ਹੁਣ ਜਾਂ ਦੇਸ਼ ਦੀ ਸਰਕਾਰ ਹੁਣ ਕੀ ਰਵੱਈਆ ਅਪਣਾਊਗੀ? ਕੀ ਮੋਦੀ ਜੀ ਦੀ ਟਰੰਪ ਦੇ ਨਾਲ ਯਾਰੀ, ਉਹਨਾਂ ਨਾਲ ਗੱਲਬਾਤ ਕਰਕੇ ਇਹਨੂੰ ਰੋਕਿਆ ਨਹੀਂ ਜਾ ਸਕਦਾ? ਜਿਹੜੇ 40 40, 50 50 ਲੱਖ ਰੁਪਈਆ ਲਾ ਕੇ ਗਏ ਆ, ਉਹਨਾਂ ਦੇ ਮਾਪਿਆਂ ਦਾ ਪਿੱਛੇ ਪਿੱਛੇ ਕੀ ਹਾਲ ਹੋਊ ਤੇ ਜਦੋਂ ਉਹ ਵਾਪਸ ਇੱਥੇ ਆਏ ਉਹਨਾਂ ਦਾ ਕੀ ਹਾਲ ਹੋਊਗਾ? ਖੁਦਕਸ਼ੀਆਂ ਜਿਹੜੀਆਂ ਵਾ ਉਧਰਲੇ ਬੰਨੇ ਗੱਲ ਜਾਊਗੀ। ਪਰ ਇਸ ਟਾਈਮ ਤੇ ਸਰਕਾਰ ਨੂੰ ਇਹਨਾਂ ਨੌਜਵਾਨਾਂ ਦੇ ਨਾਲ ਖੜਨਾ ਚਾਹੀਦਾ ਵਾ, ਕਿਉਂਕਿ ਭਗਵੰਤ ਮਾਨ ਜੀ ਤਾਂ ਵੋਟਾਂ ਤੋਂ ਪਹਿਲਾਂ ਕਹਿੰਦੇ ਸੀ ਵੀ ਇੱਕ ਵਾਰ ਸਰਕਾਰ ਆਉਣ ਦਿਓ, ਕਿਸੇ ਨੂੰ ਬਾਹਰ ਨਹੀਂ ਜਾਣ ਦਿਆਂਗੇ, ਜਿਹੜੇ ਬਾਹਰ ਗਏ ਉਹਨਾਂ ਦੇ ਭਰ ਭਰ ਕੇ ਜਹਾਜ਼ ਵਾਪਸ ਇੱਥੇ ਲਿਆ ਕੇ ਸਥਾਪਿਤ ਕਰਾਂਗੇ। ਤੇ ਹੁਣ ਤਾਂ ਭਈ ਆਪਣੇ ਆਪ USA ਨੇ ਭੇਜਤੇ ਆ। ਭਗਵੰਤ ਮਾਨ ਜੀ, ਹੁਣ ਤੁਹਾਡਾ ਫਰਜ਼ ਬਣਦਾ ਵਾ ਉਹਨਾਂ ਨੂੰ ਜਿਹੜੇ ਜਵਾਕ ਆ ਰਹੇ ਆ ਬਾਹਰੋਂ, ਉਹਨਾਂ ਨੂੰ ਗਲ ਨੂੰ ਲਾਈਏ ਤੇ ਮਾਪਿਆਂ ਦੇ ਹੰਝੂ ਪੂੰਝੀਏ ਔਰ ਜਿਨ੍ਹਾਂ ਨੇ ਸਬਜ਼ ਬਾਗ ਵਿਖਾਏ ਆ ਉਹਨਾਂ ਤੇ ਬਣਦੀਆਂ ਕਾਰਵਾਈਆਂ ਹੋਣ। ਇਹ ਹੁਣ ਸਮੇਂ ਦੀ ਵੱਡੀ ਲੋੜ ਆ। ਉਹ ਡਿਪਰੈਸ਼ਨ ਦਾ ਸ਼ਿਕਾਰ ਨਾ ਹੋਣ, ਔਰ ਉਹਨਾਂ ਬੱਚਿਆਂ ਨੂੰ ਅਪੀਲ ਵਾ ਵੀ ਫਿਰ ਤੋਂ ਉੱਠਿਓ, ਗੋਡਾ ਲਾ ਕੇ ਉੱਠਾਂਗੇ, ਫਿਰ ਤੋਂ ਕਾਮਯਾਬ ਹੋਵਾਂਗੇ। ਕਿਤੇ ਐਉਂ ਨਾ ਕਰ ਲਿਓ ਵੀ ਖੁਦਕਸ਼ੀਆਂ ਦਾ ਨਾ ਰਾਹ ਅਪਣਾ ਲਿਓ ਜਾਂ ਨਸ਼ਿਆਂ ਦੇ ਵਹਿਣ 'ਚ ਵਹਿ ਜਿਓ, ਕਿਉਂਕਿ ਕੱਲੀ ਕੱਲੀ ਮਾਪਿਆਂ ਦੀ ਟਿੰਗ ਵਾ। ਸੋ ਇਹਦੇ ਤੇ ਇਸ ਟਾਈਮ ਤੇ ਪੂਰੀ ਸੁਹਿਰਦਤਾ ਦੇ ਨਾਲ ਪੂਰੇ ਮੁਆਸ਼ਰੇ ਨੂੰ ਨਾਲ ਖੜਨਾ ਚਾਹੀਦਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੀ ਇਸ ਦੁੱਖ ਦੀ ਘੜੀ ਦੇ ਵਿੱਚ, ਇਸ ਸੰਕਟ ਦੇ ਸਮੇਂ ਦੇ ਵਿੱਚ ਨਾਲ ਖੜੀ ਆ। ਜਿੱਥੇ ਜਿੱਥੇ ਵੀ ਕਿਤੇ ਲੋੜ ਪਊਗੀ, ਉੱਥੇ ਉੱਥੇ ਨਾਲ ਖੜਾਂਗੇ। ਔਰ ਸਾਰੇ ਮੁਆਸ਼ਰੇ ਨੂੰ ਅਪੀਲ ਕਰਦੇ ਆ ਵੀ ਆਓ ਤਕੜੇ ਹੋ ਕੇ ਇਹਨਾਂ ਨੌਜਵਾਨਾਂ ਨੂੰ ਮੁੜ ਸਥਾਪਿਤ ਕਰਨ ਵਾਸਤੇ ਆਪਾਂ ਹਮਲਾ ਮਾਰੀਏ, ਮਰਾਲ ਨਾ ਡਿੱਗਣ ਦਈਏ। ਉਹਨਾਂ ਦਾ ਜਿਹੜਾ ਵਾ ਆਪਣਾ ਮਰਾਲ ਵਾ, ਮਨ ਨਾ ਉਹਨਾਂ ਦਾ ਡਾਊਨ ਹੋਣ ਦਈਏ, ਸਟ੍ਰੈਸ ਜਿਹੜੀ ਉਹਨਾਂ ਦੀ ਘਟਾਈਏ। ਲਗਾਤਾਰ ਆਪਾਂ ਜਿੱਥੇ ਜਿੱਥੇ ਕਿਤੇ ਉਹਨਾਂ ਦੇ ਨਾਲ ਪਰਿਵਾਰ ਜੁੜੇ ਹੋਏ ਆ, ਉੱਥੇ ਜੁੜ ਕੇ ਉਹਨਾਂ ਨੂੰ ਸਾਂਤਵਨਾ ਦਈਏ, ਉਹਨਾਂ ਨਾਲ ਹਮਦਰਦੀ ਜਤਾਈਏ ਔਰ ਭਗਵੰਤ ਮਾਨ ਸਰਕਾਰ ਨੂੰ ਸਥਾਪਿਤ ਕਰਨ ਵਾਸਤੇ ਮੁੜ ਤੋਂ ਉਪਰਾਲੇ ਕਰਕੇ ਇਹਨਾਂ ਨੌਜਵਾਨਾਂ ਨੂੰ ਬੇਰੁਜ਼ਗਾਰੀ ਜਿਹੜੀ ਇਹਨਾਂ ਦੇ ਜੰਜੀਰ ਦਾ ਜੰਜਾਲ ਬਣੀ ਸੀ, ਉਹਨੂੰ ਲੈ ਕੇ ਵਿਦੇਸ਼ ਗਏ ਸੀ, ਉਸ ਬੇਰੁਜ਼ਗਾਰੀ ਨੂੰ ਗਲ 'ਚ ਪਵਾ ਕੇ ਫਿਰ ਤੋਂ ਜਹਾਜ਼ ਭਰ ਕੇ ਪੰਜਾਬ ਆ ਗਏ ਆ ਔਰ ਲੱਖਾਂ ਰੁਪਈਆਂ ਦੀ ਲੁੱਟ ਕਰਵਾਏ ਆ। ਉਸ ਲੁੱਟ ਦੇ ਵਿੱਚੋਂ ਇਹਨਾਂ ਨੂੰ ਕੱਢੀਏ, ਤਕੜੇ ਹੋ ਕੇ ਏਕੇ ਤੇ ਸੰਘਰਸ਼ ਦੇ ਬਲ ਦੇ ਉੱਤੇ ਆਪਾਂ ਆਪਣੇ ਆਪ ਨੂੰ ਸਥਾਪਿਤ ਕਰੀਏ। ਤੇ ਜਿਹੜੇ ਜਵਾਕ ਆਪਣੇ ਮਾਪਿਆਂ ਨੂੰ ਹੁਣ ਸਤਾ ਰਹੇ ਆ, ਉਹਨਾਂ ਨੂੰ ਤੰਗ ਕਰ ਰਹੇ ਆ ਵੀ ਮੈਂ ਵੀ ਡੌਂਕੀ ਲਾ ਲਵਾਂ, ਉਹਨਾਂ ਜਵਾਕਾਂ ਨੂੰ ਅਪੀਲ ਆ, ਉਹਨਾਂ ਮਾਪਿਆਂ ਨੂੰ ਅਪੀਲ ਆ ਵੀ ਆਓ 30 30, 40 40, 50 50 ਲੱਖ ਦੀ ਲੁੱਟ ਨਾ ਕਰਵਾਈਏ, ਆਪਣੇ ਆਪ ਨੂੰ ਇੱਥੇ ਆਪਣੇ ਘਰ ਦੇ ਵਿੱਚ ਸਥਾਪਿਤ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਕਰੀਏ।